ਵਾਈ ਪੁਛੀ ਕਾ ਖਾਲਸਾ ਵਾਈ ਪੁਛੀ ਦੀ ਫਤਿਹ ਮੈਂ ਸਿਮਰਨਜੀਤ ਸਿੰਘ ਮਾਨ ਅੱਜ ਮਿਤੀ 28 ਮਈ ਨੂੰ ਸਰੂਪ ਤੋਂ ਖਾਲਸਾ ਪੰਥ ਦੇ ਬਾਰੇ ਇੱਕ ਛੋਟਾ ਜਿਹਾ ਸਨੇਹਾ ਤੇ ਅਰਜ ਕਰ ਰਹੇ ਹਾਂ ਕਿ ਸਿੰਘਾਂ ਨੂੰ ਕੁਪਰੋਣਾ ਨਹੀਂ ਚਾਹੀਦਾ ਮੈਂ 40 ਸਾਲ ਤੋਂ ਸੇਵਾ ਕਰਦਾ ਰਿਹਾ ਹਾਂ ਨਾ ਅੱਗੇ ਦੇਖਿਆ ਨਾ ਪਿੱਛੇ ਦੇਖਿਆ ਕਈ ਆਏ ਕਈ ਚਲੇ ਗਏ ਬਾਦਰਨ ਨਾਲ ਰੜ ਗਏ ਹੈ ਕਾਂਗਰਸ ਨਾਲ ਰੜ ਗਏ ਹੈ ਬੀ ਜੀ ਪੀ ਆਰਐਸ ਨਾਲ ਰੜ ਗਏ ਹੈ ਪਰ ਸੰਤ ਜਨਮ ਸਿੰਘ ਭਿੰਗਵਾੜਿਆਂ ਦੀ ਅਖਾ ਮੀਟਣ ਤੋਂ ਬਾਅਦ ਸਾਡੀ ਪਾਰਟੀ ਬਿਲਕੁਲ ਉਸọt ਦੁਕਤੀ ਚਲ ਰਹੀ ਹੈ ਅਸੀਂ ਕਿਸੇ ਦੇ ਨਾਲ ਫੈਸਲਾ ਨਹੀਂ ਕੀਤਾ ਸਿਰਫ ਪੰਥ ਦੇ ਨਾਲ ਫੈਸਲਾ ਕੀਤਾ ਹੋਇਆ ਤੇ ਆਖਰੀ ਪਲ ਤੱਕ ਜਿੰਨਾ ਚਿਰ ਸਾਹ ਹੈਗੇ ਆ ਜਿਉਂਦੇ ਆ ਉਹਨਾਂ ਚਿਰ ਪੰਥ ਦੇ ਨਾਲ ਨਿਭਾ ਕੇ ਜਾਵਾਂਗੇ ਇਹ ਪੱਕੀ ਗੱਲ ਹੈ ਪੰਥ ਜਿਉਂਦਾ ਰਹੁੰਦਾ ਹੈ ਅਸੀਂ ਮਰ ਜਾਂਦੇ ਆ ਤੇ ਅਸੀਂ ਪੰਥ ਨੂੰ ਹਮੇਸ਼ਾ ਜਿਉਂਦਾ ਰੱਖਿਆ ਜੋ ਅਕੰਧ ਦੀ ਜਲਦਾ ਅਸੂਲ ਹੈ ਵਾਹਿਗੁਰੂ ਦੀ ਕਾਕਾਰ ਵਾਹਿਗੁਰੂ ਦੀ ਕੀਫਤ ਹੈ